ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਚਾਹੀਦੇ ਆ। ਅੱਜ ਫਿਰ ਆਪਾਂ ਬਾਹਰੋਂ ਨਾ ਸਫਾਈ ਕਰਾਈ। ਪਹਿਲਾਂ ਮੈਂ ਲੱਗੀ ਰੀਲ ਬਣਾਉਣ, ਫਿਰ ਮੈਂ ਕਿਹਾ ਉਸ ਤੋਂ ਪਹਿਲਾਂ ਸਫਾਈ ਕਰਾਓ। 250 ਰੁਪਈਆ ਲਾਇਆ ਤੇ ਬਾਹਰੋਂ ਵਿਚਾਰੇ ਸਾਫ਼ ਕਰ ਗਏ ਤੇ ਬਹੁਤ ਹੀ ਗੰਦਮੰਦ ਚੜ੍ਹਿਆ ਪਿਆ ਸੀਗਾ, ਪੇੜ ਪੌਦੇ ਉੱਗੇ ਪਏ ਸੀਗੇ, ਕਿਉਂਕਿ ਮਿੱਟੀ ਆ ਜਮ੍ਹਾਂ ਹੋਈ ਸੀ। ਲੋਕਾਂ ਕੋਈ ਜਾਂਦਾ ਜਾਂਦਾ ਗਲੀ ਗੁਆਂਢ ਦਾ ਇੱਧਰ ਨੂੰ ਮਿੱਟੀ ਕਰ ਦਿੰਦਾ, ਕੁਛ ਨਾ ਕੁਛ ਕਰ ਦਿੰਦੇ ਆ। ਹੁਣ ਦੇਖੋ, ਸ਼ਰਮ ਆਉਣੀ ਚਾਹੀਦੀ ਆ ਸਾਰਿਆਂ ਨੂੰ, ਹੈ ਨਾ? ਫਿਰ ਕਹਿਣਗੇ ਤੇਰਾ ਘਰ ਆ, ਤੇਰੇ ਬਾਹਰ ਆ, ਤੂੰ ਆਪ ਸਾਫ਼ ਕਰਾ, ਅਸੀਂ ਕਰਾਉਂਦੇ ਹਾਂ। ਅਤੇ ਮੇਰਾ ਘਰ ਤਾਂ ਹੈਗਾ, ਮੇਰੇ ਬਾਹਰ ਹੀ ਹੈਗਾ, ਪਰ ਤੁਹਾਨੂੰ ਸਾਰਿਆਂ ਨੂੰ ਵੀ ਚਾਹੀਦਾ ਨਾ ਕਿ ਕੂੜਾ ਕਿਸੇ ਦੇ ਘਰਾਂ ਦੇ ਬਾਹਰ ਨਾ ਇੰਨਾ ਢੇਰ ਜਮ੍ਹਾਂ ਕਰਦੇ ਰਿਹਾ ਕਰੋ ਅਤੇ ਦੂਸਰਿਆਂ ਦਾ ਘਰ ਵੀ ਸਾਫ਼ ਰਹੇ। ਚਲੋ ਇਹ ਛੱਡੋ ਲੜਾਈ ਦੀਆਂ ਗੱਲਾਂ, ਆਪਾਂ ਗੱਲ ਕਰਦੇ ਆ ਆਪਣੀ, ਠੀਕ ਹੈ। ਥੋੜ੍ਹੀ ਬਹੁਤੀ ਗੱਲ ਹੋ ਜਾਂਦੀ ਹੈ ਨਾ, ਕਈ ਕਈ ਵਾਰੀ ਬੰਦੇ ਨੂੰ ਗੁੱਸਾ ਹੀ ਬੜਾ ਆਇਆ ਹੁੰਦਾ। ਅਤੇ ਫਿਰ ਮੈਂ ਇੱਕੋ ਗੱਲ ਕਹਿੰਦੀ ਹਾਂ ਕਿ ਹੇ ਪਰਮਾਤਮਾ, ਜੇ ਕੋਈ ਕਿਸੇ ਦਾ ਨੁਕਸਾਨ ਕਰਦਾ ਤਾਂ ਉਹਨੂੰ ਸਜ਼ਾ ਦੇਣ ਵਾਲਾ ਤੂੰ ਆਪ ਹੈ। ਕਈ ਲੋਕ ਕਹਿੰਦੇ ਆਪਾਂ ਤੇਰੀ ਮਦਦ ਕਰਾਂਗੇ, ਇਨਫੋਰਮੇਸ਼ਨ ਕਲੈਕਟ ਕਰਕੇ ਬਾਅਦ 'ਚੋਂ ਆਨਸਰ ਹੀ ਨਹੀਂ ਕਰਦੇ। ਕਿਸੇ ਦੀ ਹੈਲਪ ਕਰਨੀ ਬਹੁਤ ਮਤਲਬ ਮੁਸ਼ਕਿਲ ਹੁੰਦੀ ਹੈ ਅਤੇ ਉਹਦੇ ਲਈ ਜਿਗਰਾ ਚਾਹੀਦਾ, ਠੀਕ ਹੈ ਨਾ? ਕਈ ਟੈਨਸ਼ਨਾਂ ਅਤੇ ਕਈ ਪਰੇਸ਼ਾਨੀਆਂ ਅੱਜ ਦੇ ਦਿਨ 'ਚ ਰਹੀਆਂ। ਅਤੇ ਕੋਈ ਪੇਪਰ ਦੇਣ ਨਹੀਂ ਆਇਆ ਬੱਚਾ, ਉਹਨੂੰ ਫੋਨ ਕੀਤਾ, ਉਹਦਾ ਫੋਨ ਹੀ ਸਵਿਚ ਆਫ ਆਉਂਦਾ ਰਿਹਾ। ਫਿਰ ਕੀ ਕਰਦੇ? ਕੋਈ ਇਨਫੋਰਮੇਸ਼ਨ ਕਲੈਕਟ ਹੋਵੇ ਤਾਂ ਬੰਦਾ ਤਾਂ ਹੀ ਹੈ ਨਾ। ਅਤੇ ਚਲੋ ਬੰਦੇ ਨੂੰ ਦੱਸ ਦੇਣਾ ਚਾਹੀਦਾ ਨਾ, ਹੈ ਨਾ? ਅਤੇ ਬਾਕੀ ਅੱਜ ਦਾ ਦਿਨ ਇੱਦਾਂ ਥੋੜ੍ਹਾ ਮੇਰਾ ਅਪਸੈਟ ਰਿਹਾ, ਬਸ ਇਹੀ ਸੀਗਾ। ਬਸ ਥੋੜ੍ਹਾ ਮੂਡ ਜਿਹਾ ਤਾਂ ਇੱਦਾਂ ਸੈੱਟ ਹੁੰਦਾ ਹੀ ਹੈ, ਹੈ ਨਾ? ਚੱਲ ਫਿਰ ਮੈਂ ਸੋਚਿਆ ਕਿ ਮੈਂ ਕਿਹਾ ਜਿਹਨਾਂ ਦੇ ਘਰ ਬਾੜ ਆਈ ਆ, ਉਹ ਵੀ ਸਾਰੇ ਆਪੇ ਲੱਗੇ ਆ, ਆਪਣੇ ਘਰਾਂ ਨੂੰ ਆਪ ਹੀ ਸਾਫ਼ ਕਰਾਉਣਾ ਪੈਂਦਾ ਆ, ਕੋਈ ਕਿਸੇ ਦੀ ਮਦਦ ਜਿਹੜੀ ਆ ਉਹ ਕਰਦਾ ਨਹੀਂ ਹੈ, ਹੈ ਨਾ? ਬਸ ਗੱਲਾਂ ਕਰਦੇ ਰਹਿੰਦੇ ਆ। ਬਾਕੀ thank you ਮੁਹੱਲੇ ਵਾਲਿਆਂ ਦਾ ਵੀ, ਸਾਰਿਆਂ ਨੇ ਦੱਸਿਆ ਕਿ ਪੁੱਛਦੇ ਨਹੀਂ ਆ, ਕਿਉਂਕਿ ਉਹਨਾਂ ਨੇ ਆਪਣੀ ਇਮੇਜ ਹੀ ਬੜੀ ਵਧੀਆ ਬਣਾ ਰੱਖੀ ਹੈ। ਅਤੇ ਬਾਕੀ ਮੈਂ ਇਹੀ ਕਹਿੰਦੀ ਹਾਂ ਵੀ ਅੱਜ ਵੀ ਤਬੀਅਤ ਥੋੜ੍ਹੀ ਇੱਦਾਂ ਹੀ ਸੀਗੀ, ਪੇਪਰ ਚੈੱਕ ਕਰਦੇ ਹਾਂ ਬਹੁਤ ਹੀ ਜ਼ਿਆਦਾ ਥਕਾਵਟ ਹੋ ਜਾਂਦੀ ਹੈ। ਇੱਕ ਇੰਨੀ ਕੁ ਜ਼ਿਆਦਾ ਉੱਤੇ ਗਰਮੀ ਆ, ਸਾਰਿਆਂ ਤੋਂ ਉੱਪਰਲੇ ਫਲੋਰ 'ਤੇ ਬੈਠੀ ਦਾ, ਫੈਨ ਹੀ ਚੱਲਦੇ ਹੁੰਦੇ ਤੁਹਾਨੂੰ ਪਤਾ ਸਕੂਲਾਂ ਦੇ ਵਿੱਚ, ਅਤੇ ਉੱਥੇ ਗਰਮੀ ਹਵਾ ਹੁਵਾ ਇੱਧਰੋਂ ਉੱਧਰੋਂ ਘੱਟ ਹੀ ਆਉਂਦੀ ਹੈ ਅਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਗਰਮੀ ਬਹੁਤ ਹੋਣ ਕਰਕੇ ਥੋੜ੍ਹਾ ਸਾਰੇ ਹੀ ਬਿਮਾਰ ਬਮੂਰ ਥੋੜ੍ਹਾ ਥੋੜ੍ਹਾ ਹੋ ਜਾਂਦੇ ਆ। ਪਰ ਹੁਣ ਚਲੋ ਗੁਜ਼ਾਰਾ ਤਾਂ ਕਰਨਾ ਹੀ ਹੈ। ਪਰ ਜੇ ਆਪਾਂ ਕਹੀਏ, ਸੋਚੀਏ ਮੀਂਹਾਂ ਨੂੰ, ਤਾਂ ਮੀਂਹ ਤਾਂ ਲਿਆ ਕੇ ਉਹ ਗੰਦ ਪਾਉਂਦੇ ਆ ਜਿਹਦਾ ਹਿਸਾਬ ਹੀ ਨਹੀਂ। ਅਤੇ ਚਲੋ ਸਾਫ਼ ਸਫਾਈਆਂ ਵੀ ਕਰਨੀਆਂ ਪੈਂਦੀਆਂ, ਫਿਰ ਬਾਅਦ 'ਚੋਂ ਮਕਾਨਾਂ ਨੂੰ ਵੀ ਖਤਰੇ ਪੈਦਾ ਹੋ ਜਾਂਦੇ ਆ। ਅਤੇ ਆਪਾਂ ਕਹਿੰਦੇ ਹਾਂ ਵੀ ਚਲੋ ਕੋਈ ਗੰਦਗੀ ਬਾਹਰ ਨਾ ਹੋਵੇ ਅਤੇ ਬਾਹਰ ਘਰ ਦੇ ਅੰਦਰ ਹਰ ਜਗ੍ਹਾ 'ਤੇ ਸਫਾਈ ਕਰਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਫਾਈ ਨਾ ਹੋਏਗੀ ਤਾਂ ਤੁਸੀਂ ਆਪ ਸਿਆਣੇ ਹੋ ਵੀ ਬਈ ਮੱਛਰ, ਮੱਖੀਆਂ, ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਜਾਂਦੀਆਂ। ਹੁਣ ਵੈਸੇ ਵੀ ਡਾਇਰੀਆ ਵਗੈਰਾ ਹੋਣ ਦਾ ਖਤਰਾ, ਪਾਣੀ ਵੀ ਨਾ ਗੰਦਾ ਆਉਂਦਾ ਹੈ ਨਾ। ਪਾਣੀ ਪਹਿਲੇ ਸਾਡੇ ਬਾਹਰ ਟਿਊਬਵੈੱਲ ਲੱਗਾ ਹੁੰਦਾ ਸੀ, ਉਹ ਟਿਊਬਵੈੱਲ ਪੱਟ ਕੇ ਕਾਰਪੋਰੇਸ਼ਨ ਵਾਲਾ, ਉਹ ਕਾਰਪੋਰੇਸ਼ਨ ਵਾਲੇ ਤਾਂ ਨਹੀਂ ਲੈ ਕੇ ਗਏ, ਉਹ ਲੈ ਕੇ ਗਿਆ ਕਾਉਂਸਲਰ। ਉਹਨੇ ਕਿਤੇ ਹੋਰ ਵੋਟਾਂ ਦਾ ਵਾਅਦਾ ਕੀਤਾ ਸੀ, ਉੱਥੇ ਜਾ ਕੇ ਸਾਡਾ ਟਿਊਬਵੈੱਲ ਲਾਤਾ। ਅਸੀਂ ਵਿਚਾਰੇ ਟਿਊਬਵੈੱਲ ਤੋਂ ਬੈਠੇ ਹੋਏ ਹਾਂ। ਹੁਣ ਪਾਣੀ ਸਾਡੇ ਦੂਰੋਂ ਆਉਂਦਾ, ਪਾਣੀ ਗੰਦਾ ਆਉਣ ਦੇ ਕਰਕੇ ਪੇਟ ਦੇ ਵਿੱਚ ਸਾਰਿਆਂ ਦੀ ਇਨਫੈਕਸ਼ਨ ਫੈਲਦੀ ਰਹਿੰਦੀ ਹੈ। ਅਤੇ ਹੁਣ ਪਾਣੀ ਗੰਦਾ, ਬਾਹਰ ਗੰਦਗੀ, ਮਤਲਬ ਬੰਦਾ ਕਰੇ ਕੀ, ਹੈ ਨਾ? ਸਾਫ਼ ਸਫਾਈ ਕਰਵਾਉਂਦੇ ਆ ਸਾਰੇ ਜਣੇ ਬਹੁਤ ਹੀ ਜ਼ਿਆਦਾ। ਕਈ ਲੋਕ ਆਪਣਾ ਘਰ ਸਾਫ਼ ਕਰ ਲੈਂਦੇ ਆ, ਉਹ ਜਿਹੜੇ ਕਹਿੰਦੇ ਅਸੀਂ ਆਪੇ ਸਾਫ਼ ਕਰਦੇ, ਉਹ ਦੂਜੇ ਦੇ ਘਰਾਂ ਅੱਗੇ ਕਰ ਦਿੰਦੇ ਆ। ਦੂਜਾ ਮੇਰੇ ਵਰਗਾ ਗਰੀਬ ਵਿਚਾਰਾ 100, 200, 200, 250 ਲਾਉਂਦਾ ਅਤੇ ਫਿਰ ਉਹ ਸਫਾਈ ਕਰਾਉਂਦਾ। ਅਸਲ ਸਫਾਈ ਤਾਂ ਮੈਂ ਹੀ ਕਰਾਉਂਦੀ ਹਾਂ। ਅਤੇ ਚਲੋ ਕੋਈ ਗੱਲ ਨਹੀਂ, ਹਰ ਵਾਰੀ ਕਰਾਈ ਦੀ ਹੈ। ਕਈ ਵਾਰੀ ਹੁਣ ਬਰਸਾਤਾਂ 'ਚ ਟਾਈਮ ਪੈ ਗਿਆ ਸੀਗਾ, ਕਿਉਂਕਿ ਰੋਜ਼ ਤਾਂ ਮੀਂਹ ਅਤੇ ਫਿਰ ਉਹੀ ਉਨੀ ਮਿੱਟੀ ਹੁੰਦੀ ਸੀਗੀ। ਚਲੋ ਹੁਣ ਰੁਕ ਗਈਆਂ ਬਰਸਾਤਾਂ ਅਤੇ ਹੁਣ ਫਿਰ ਇੱਕ ਵਾਰੀ ਹੋ ਗਈ ਹੈ। ਚਲੋ ਕੋਈ ਮਹੀਨਾ ਤਾਂ ਲੰਘੇਗਾ ਹੀ ਨਾ ਜਿਹੜਾ ਸਾਫ਼ ਰਹੇਗਾ, ਉਸ ਤੋਂ ਬਾਅਦ ਫਿਰ ਕਰਾ ਲਾਂਗੇ ਦੀਵਾਲੀ ਲਾਗੇ ਜਾਗੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਲੋਕ ਜਿਹੜੀ ਕਾਰਪੋਰੇਸ਼ਨ ਵਾਲੇ ਆ, ਉਹ ਤਾਂ ਇੱਕ ਆਪਣੇ ਆਪ 'ਚ ਇੱਕ ਗਵਰਨਿੰਗ ਬਾਡੀ ਹੁੰਦੀ ਆ, ਹੈ ਨਾ, ਜਿਹੜੀ ਸ਼ਹਿਰ ਨੂੰ ਕਰਦੀ ਹੈ। ਅਤੇ ਉਹ ਵੀ ਜੇ ਜਿੱਦਾਂ ਪਿੰਡਾਂ ਵਿੱਚ ਸਫਾਈ, ਗਲੀਆਂ ਨਾਲੀਆਂ ਪੱਕੀਆਂ, ਰੋਸ਼ਨੀ, ਇੱਦਾਂ ਪੋਲੀਟੀਕਲ ਸਾਇੰਸ ਜਿਹੜੇ ਪੜ੍ਹਦੇ ਉਹਨਾਂ ਸਾਰਿਆਂ ਨੂੰ ਪਤਾ ਹੈ ਕਿ ਇੱਦਾਂ ਕਰਕੇ ਜਿਹੜੇ ਨਗਰ ਪੰਚਾਇਤ ਦੇ ਕੰਮ ਕੀ ਹੁੰਦੇ ਆ, ਨਗਰ ਨਿਗਮ ਦੇ ਕੰਮ ਕੀ ਹੁੰਦੇ ਆ, ਨਗਰ ਪ੍ਰੀਸ਼ਦ ਦੇ ਕੰਮ ਕੀ ਹੁੰਦੇ ਆ, ਇਹੀ ਹੁੰਦੇ ਆ। ਟੈਕਸ ਲਾਉਣੇ ਛੋਟੇ ਮੋਟੇ ਅਤੇ ਪਾਰਕਾਂ 'ਚ ਸੋਹਣੀ ਜਗ੍ਹਾ ਪਲੇਸ ਬਣਾਉਣੇ, ਪੇੜ ਪੌਦੇ ਬੂਟੇ ਲਾਉਣਾ, ਸ਼ਹਿਰ ਨੂੰ ਸਾਫ਼ ਰੱਖਣਾ, ਇਹ ਤਾਂ ਡਿਊਟੀ ਇਹਨਾਂ ਦੀ ਹੁੰਦੀ ਹੈ, ਪਰ ਇਹ ਆਪਣੀ ਡਿਊਟੀ ਕੋਈ ਕਰਦਾ ਨਹੀਂ ਹੈ ਅਤੇ ਦੂਜਿਆਂ ਜ਼ਿੰਮੇ ਸਾਰਿਆਂ ਨੇ ਪਾਇਆ ਹੋਇਆ। ਅਤੇ ਕਈ ਗਲੀ ਮੁਹੱਲਿਆਂ ਦੇ ਵਿੱਚ ਜਿਹੜੇ ਆ ਉਹ ਜਿਹੜੇ ਕਾਉਂਸਲਰ ਹੈ ਉਹ ਬਹੁਤ ਅੱਛਾ ਕੰਮ ਕਰਦੇ ਆ, ਪਰ ਇੱਧਰ ਤਾਂ ਕੋਈ ਨਹੀਂ। ਅਤੇ ਚਲੋ ਵਾਰਡ ਨੰਬਰ 48 ਤਾਂ ਬਸ ਐਵੇਂ ਹੀ ਆ, ਪੁੱਛੋ ਹੀ ਨਾ।